ਕਿੱਕਲੀ 2 ਸੁਣਾ ਦਾਂ। ਇਹਨਾਂ ਦੇ ਸਾਰੇ ਟੱਬਰ ਦੀ ਤੇ ਅਕਾਲੀ ਦਲ ਦੀ ਸਾਰੀ ਵਿਆਖਿਆ ਕੀਤੀ ਹੋਈ ਹੈ ਉਹ 'ਚ ਵੀ ਕਿਵੇਂ ਕੀ ਹੋਇਆ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਬੜੀ ਮੌਜ ਲੁੱਟੀ ਹੈ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਜੜ ਸਾਡੀ ਮਾਂ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਹੈ। ਬੋਲੇ ਸੋ ਨਿਹਾਲ।
ਹੁਣੇ ਤੁਹਾਡੇ ਸਾਹਮਣੇ ਹੀ ਕਹਿ ਰਹੇ ਸੀ, ਸਾਰੇ ਪੰਜਾਬ ਨੂੰ ਗੋਹੇ 'ਚ ਸਿੱਟ ਛੱਡਿਆ, ਇਹੋ ਜਿਹੀ ਸਰਕਾਰਾਂ ਨੂੰ ਕੱਢੋ। ਤਾਂ ਬਿਲਕੁਲ ਸਹੀ ਗੱਲ ਹੈ, ਤਾਂ ਹੀ ਮੌੜ ਮੰਡੀ 'ਚ ਕੱਲ ਮੁੱਖ ਮੰਤਰੀ ਆਏ ਤੇ ਜਿਹੜਾ ਮੁੱਖ ਮੰਤਰੀ ਹਵਾਈ ਜਹਾਜ਼ ਤੋਂ ਥੱਲੇ ਨਹੀਂ ਉਤਰਿਆ, ਹੈਲੀਕਾਪਟਰ ਤੋਂ ਥੱਲੇ ਉਤਰ ਕੇ ਜਿਹੜਾ ਕਹਿੰਦਾ ਸੀ ਆਮ ਆਦਮੀ ਜ਼ਮੀਨ 'ਚ ਰਹਿਣਾ, ਜ਼ਮੀਨ ਤੇ ਤਾਂ ਨੇੜੇ ਨਹੀਂ ਲੱਗਿਆ। ਹੁਣ ਵੋਟਾਂ ਖਾਤਰ ਜ਼ਮੀਨ 'ਚ ਜਦ ਉਤਰਨਾ ਪਿਆ ਤੇ ਫਿਰ ਮੌੜ ਮੰਡੀ ਦੇ ਸੇਠਾਂ ਨੇ ਜਿਉਂ ਇਹਨੂੰ ਘੇਰਿਆ। ਤੁਸੀਂ ਸੋਚੋ ਇੰਨੇ ਤਪੇ, ਕਹਿੰਦੇ ਬੀਬੀਆਂ ਬੋਤਲਾਂ ਲੈ ਕੇ ਖੜੀ ਹੋ ਗਈ ਕਿ ਸਾਡਾ ਪਾਣੀ ਪੀ, ਦੋ ਘੁੱਟ ਪੀ ਕੇ ਦਿਖਾ, ਜਿਹੜਾ ਸੀਵਰ ਦੇ ਨਾਲ ਮਿਕਸ ਵਾਲਾ ਪਾਣੀ ਅਸੀਂ ਰੋਜ਼ ਪੀਂਦੇ ਆ, ਹੁਣ ਆ ਜਾਏ ਪੀ ਕੇ ਜਾ। ਗੱਡੀ 'ਚ ਮੂੰਹ ਛੁਪਾ ਕੇ, ਚੁੰਨੀ 'ਚ ਮੂੰਹ ਲੁਕੋ ਕੇ ਭੱਜਿਆ। ਇਹ ਕਿੱਕਲੀ ਦੀ ਗੱਲਾਂ ਕਰਦਾ ਹੈ। ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦੀ ਹਾਂ, ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਨਾ ਬਹੁਤ ਵੱਡੀ ਉਮੀਦਾਂ ਦੇ ਨਾਲ ਤੁਹਾਨੂੰ ਸੇਵਾ ਬਖਸ਼ੀ ਹੈ, ਕੁਝ ਉਸ ਕੁਰਸੀ ਦੀ ਮਰਿਆਦਾ ਰੱਖੋ, ਲੋਕਾਂ ਦੇ ਵਿੱਚ ਜਾਓ, ਦੇਖੋ ਕਿਹੋ ਜਿਹੀ ਹਾਹਾਕਾਰ ਮਚੀ ਹੋਈ ਹੈ। ਅੱਜ ਗਰੀਬ ਦਾ ਕੀ ਹਾਲ ਹੈ। ਤੁਸੀਂ ਬਾਦਲ ਸਾਹਿਬ ਦੀ ਸਾਰੀ ਸਹੂਲਤਾਂ ਖੋਹ ਲਿੱਤੀਆਂ, ਵਿਕਾਸ ਦੀ ਇੱਕ ਇੱਟ ਕਿਤੇ ਨਹੀਂ ਹੈ, ਕਿਸਾਨਾਂ ਦੀ ਸੁਣਵਾਈ ਨਹੀਂ, ਨੌਜਵਾਨਾਂ ਦੇ ਕੋਲ ਨੌਕਰੀਆਂ ਨਹੀਂ। ਕਿੰਨੀ ਦੇਰ ਫੋਕੇ ਫਾਇਰ ਹਵਾ 'ਚ ਮਾਰੀ ਜਾਓਗੇ ਗੱਲਾਂ ਤੇ? ਕੁਛ ਤਾਂ ਮਾੜਾ ਮੋਟਾ ਕੰਮ ਕਰ ਲਓ। ਬਹੁਤ ਛੇਤੀ ਲੋਕਾਂ ਨੇ ਤੁਹਾਨੂੰ ਪੂਰਾ ਵਿਹਲਾ ਕਰ ਦੇਣਾ ਹੈ। ਉਸ ਟਾਈਮ ਜਿੰਨਾ ਜਿੰਨਾ ਕਿੱਕਲੀ ਤੁਸੀਂ ਕਰਨੀ ਕਰ ਲੈਣਾ, ਲੇਕਿਨ ਅੱਜ ਤਾਂ ਵੀਰ ਬਣ ਕੇ, ਹੱਥ ਬੰਨ੍ਹ ਕੇ ਲੋਕਾਂ ਦੀ ਤਕਲੀਫਾਂ ਦੂਰ ਕਰੋ। ਹਾਲ ਪੰਜਾਬ ਦਾ ਬੇਹਾਲ ਹੋਏ ਪਿਆ। ਜਰਾ ਆਓ ਤਾਂ ਸਹੀ। ਅੱਜ ਮੌੜ ਮੰਡੀ ਦੇ ਲੋਕਾਂ ਨੇ ਇਹਨੂੰ ਕੱਢਿਆ, ਭਜਾਇਆ ਮੰਡੀ ਤੋਂ। ਮਾਨਸਾ ਗਿਆ, ਮਾਨਸੇ ਵਾਲਿਆਂ ਨੇ ਭਜਾਇਆ। ਉਹ ਦਿਨ ਦੂਰ ਨਹੀਂ ਹੈ ਕਿ ਇਹ ਜਿੱਥੋਂ ਘਰੋਂ ਬਾਹਰ ਨਿਕਲੂਗਾ ਕੱਲਾ, ਲੋਕਾਂ ਨੇ ਕੁੱਟ-ਕੁੱਟ ਇਹਨੂੰ ਭਜਾਣਾ ਹੈਗਾ ਉਸੇ ਝਾੜੂ ਦੇ ਨਾਲ, ਜਿਹੜੇ ਝਾੜੂ ਤੇ ਇਹਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ।
ਮੁੱਖ ਮੰਤਰੀ ਕਹਿੰਦਾ ਸੀ ਕੱਲਾ ਆਓ।
ਸਰਕਾਰ ਦੇ ਨਾਲ ਇਹਨਾਂ ਦੇ ਮੁੱਖ ਮੰਤਰੀ ਨੇ ਲੋਕਾਂ ਦੇ ਵਿੱਚ 2.5 ਸਾਲ ਤੋਂ ਸ਼ਕਲ ਨਹੀਂ ਦਿਖਾਈ, ਇਹਨਾਂ ਦੇ ਐਮਐਲਏ ਨੇ ਸਾਰ ਨਹੀਂ ਲਿੱਤੀ। ਲੋਕਾਂ ਦੇ ਸੁੱਖ ਦੁੱਖ 'ਚ ਸਾਰ ਛੱਡੋ, ਜੇ ਕੋਈ ਵਿਕਾਸ ਦਾ ਕੰਮ ਕੋਈ ਨਹੀਂ ਕੀਤਾ, ਗ੍ਰਾਂਟ ਦਵਾਨੀ ਨਹੀਂ ਦਿੱਤੀ। ਸੋ ਜਦ ਮੁੱਖ ਮੰਤਰੀ ਨੂੰ ਪੰਜਾਬ ਵਾਸਤੇ ਸਮਾਂ ਨਹੀਂ, ਕੇਜਰੀਵਾਲ ਨੂੰ ਚਮਕਾਉਣ ਵਾਸਤੇ ਕਦੇ ਗਰਬੇ ਨੱਚਦਾ, ਕਦੇ ਕਿੱਥੇ ਉੜਿਆ ਫਿਰਦਾ ਹੈਗਾ, ਤਾਂ ਫਿਰ ਜਦ ਇਹ ਪੰਜਾਬ 'ਚ ਨਹੀਂ ਰਹੂਗਾ ਤੇ ਪੰਜਾਬ ਦੇ ਐਮਐਲਏ ਨੇ ਕੀ ਕੰਮ ਕਰਨਾ ਹੈ? ਇਹਦੇ 92 ਦੇ ਕਹਿੰਦਾ 13 ਹੋਰ ਦੇ ਦਿਓ। ਤੈਨੂੰ 92 ਦੇਤੇ ਤਾਂ ਕੱਖ ਨਹੀਂ ਕੀਤਾ, ਹੁਣ ਤੈਨੂੰ ਹੋਰ ਕਾਹਨੂੰ ਦਈਏ? ਕਿ ਤੁਹਾਡੇ ਹੋਰ ਵਿਆਹ ਹੋ ਜਾਣ? ਬਥੇਰੇ ਵਿਆਹ ਤੁਹਾਡੇ ਦੇਖ ਲਿੱਤੇ। ਬਦਲਾਵ ਇਹ ਨਹੀਂ ਸੀਗਾ ਕਿ ਤੁਹਾਡੇ ਵਿਆਹ ਹੋਣ, ਤੁਹਾਡੇ ਘਰ ਵਸਣ, ਤੁਹਾਨੂੰ ਸਿਕਿਉਰਟੀਆਂ ਗੱਡੀਆਂ ਮਿਲਣ। ਇਹ ਬਦਲਾਵ ਵਾਸਤੇ ਤਾਂ ਕਿਸੇ ਨੇ ਵੋਟ ਪਾਇਆ ਨਹੀਂ ਸੀ। ਬਦਲਾਵ ਤਾਂ ਇਹੋ ਜਿਹਾ ਝਾੜੂ ਲੋਕਾਂ ਦੇ ਉਮੀਦਾਂ ਦੇ ਉੱਤੇ ਸਾਰੀ ਸਹੂਲਤਾਂ ਉਡਾਤੀਆਂ ਝਾੜੂ ਮਾਰ ਕੇ। ਵਿਕਾਸ ਦੇ ਕੰਮ ਉਹ ਜਿੱਥੇ ਸਾਡੇ ਟਾਈਮ 'ਚ ਏਮਸ ਵਰਗੇ ਹਸਪਤਾਲ ਬਣਦੇ ਸੀ, ਕਿੱਥੇ ਵੱਡਾ ਏਮਸ ਹਸਪਤਾਲ, ਕਿੱਥੇ ਮੁਹੱਲਾ ਕਲੀਨਿਕ, ਪੰਜਾਬ ਦਾ ਸਟੈਂਡਰਡ ਕਿੱਥੋਂ ਤੋਂ ਕਿੱਥੋਂ ਲਾ ਛੱਡਿਆ। ਸੋ ਅਫਸੋਸ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਰੋਸ ਹੈ, ਨਾਰਾਜ਼ਗੀ ਹੈਗੀ, ਜਿਹਦੇ ਕਰਕੇ ਇਹਨਾਂ ਨੂੰ ਲੋਕੇ ਜਿਹੜੇ ਪਾਸੋਂ ਘੇਰੇ ਹੋਣੇ ਨੇ। ਗੱਲਾਂ ਕਿੰਨੇ ਦੇਰ ਚੱਲ ਜਾਣਗੀਆਂ? ਲੋਕਾਂ ਦੇ ਢਿੱਡ ਨਹੀਂ ਭਰਦੇ ਗੱਲਾਂ ਦੇ ਨਾਲ, ਨੌਕਰੀਆਂ ਨਹੀਂ ਲੱਗਦੀਆਂ। ਹੁਣ ਨੌਜਵਾਨ ਵੀ ਪੂਰੇ ਤਕੜੇ ਹੋ ਕੇ ਵਾਪਸ ਆ ਰਹੇ ਨੇ। ਸਭ ਸਮਝ ਗਏ ਨੇ ਕਿ ਇਹਨੂੰ ਕੰਮ ਤਾਂ ਕੀ ਕੱਖ ਆਂਦਾ, ਨਾ ਖੁਦ ਕਰਦਾ ਹੈ, ਨਾ ਇਹਦੇ ਐਮਐਲਏ ਕਰਦੇ ਨੇ ਤੇ ਨਾ ਹੀ ਇਹਦੀ ਪ੍ਰਸ਼ਾਸਨ ਕੋਈ ਕੰਮ ਕਰ ਰਹੀ ਹੈ। ਪੰਜਾਬ 'ਚ ਕੋਈ ਸੁਣਵਾਈ ਨਹੀਂ, ਘਰ ਘਰ ਬੇਰੋਜ਼ਗਾਰੀ, ਘਰ ਘਰ ਨਸ਼ਾ, ਮਾਵਾਂ ਰੋਂਦੀਆਂ ਨੇ, ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ। ਇਹਨਾਂ ਦੇ ਐਮਐਲਏ ਤੇ ਇਹਨਾਂ ਦੀ ਲੀਡਰ ਅੱਜ ਇਹ ਮਹੀਨੇ ਬੰਨ੍ਹੀ ਬੈਠੇ ਨੇ, ਹਿੱਸਾ ਪਾਈ ਬੈਠੇ ਨੇ ਮਗਰਮੱਛਾਂ ਦੇ ਨਾਲ। ਜਾਓ ਨਸ਼ੇ ਵੇਚੋ, ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਓ, ਪੈਸੇ ਭੇਜੋ। ਅੱਜ ਮਾਵਾਂ ਦੇ ਪੁੱਤ ਮਾਰ ਕੇ ਨਸ਼ਿਆਂ ਦੇ ਨਾਲ ਇਹ ਕਮਾਈਆਂ ਕਰ ਲਏ ਨੇ। ਇਹ ਪੰਜਾਬ 'ਚ ਬਦਲਾਵ ਆਇਆ ਹੈ। ਪੰਜਾਬ 'ਚ ਆਹ ਬਦਲਾਵ ਆਇਆ ਹੈ ਕਿ ਕੋਈ ਸੁਣਵਾਈ ਨਹੀਂ ਹੈਗੀ, ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਗੈਂਗਸਟਰਾਂ ਦਾ ਰਾਜ, ਇਹ ਬਦਲਾਵ ਆਇਆ ਹੈ। ਇਹ ਸਭ ਇਹਦੀ ਦੇਣ, ਜਿਨ੍ਹਾਂ ਦੇ ਕੱਲੇ ਗੱਲਾਂ ਤੋਂ ਇਲਾਵਾ ਇਹਨੂੰ ਕੰਮ ਨਹੀਂ ਕੀਤਾ ਕੁਛ। ਇਹਨਾਂ ਨੇ 5 ਸਾਲਾਂ 'ਚ ਉਹ ਸੀਵਰ ਦੀ ਸਫਾਈ ਕੀ ਕਰਨੀ, ਮੇਨਟੇਨ ਤੱਕ ਨਹੀਂ ਕੀਤਾ। ਮਾਨਸੇ 'ਚ ਵੀ ਆਈਂ ਧਰਨਾ ਲੱਗਿਆ ਹੋਇਆ। ਤੇ ਤੁਸੀਂ ਨਵਾਂ ਪਾ ਨਹੀਂ ਸਕਦੇ, ਜਿਹੜਾ ਨਵਾਂ ਪਾ ਕੇ ਗਏ ਨੇ ਉਹਨੂੰ ਸਾਂਭ ਤਾਂ ਲਿਓ। ਕਰਜ਼ਾ ਵੀ ਚੜ੍ਹਾਤਾ, ਕਰਜ਼ਾਈ ਵੀ ਕਰਤਾ, ਵਿਕਾਸ ਦਾ ਕੰਮ ਵੀ ਨਹੀਂ ਕੀਤਾ, ਮੇਨਟੇਨ ਕਰ ਲਓ।
ਰੋਸ ਬਹੁਤ ਆ।
ਕਰਨਗੇ ਤਾਂ ਹੀ ਤਾਂ ਇਹ ਕਿੱਕਲੀਆਂ ਕਰ ਰਿਹਾ, ਕਿਉਂਕਿ ਇਹਦੇ ਕੋਲ ਵੀ ਜਵਾਬ ਨਹੀਂ ਹੈਗਾ। ਜਵਾਬ ਤਾਂ ਲੋਕੀ 1 ਜੂਨ ਨੂੰ ਦੇਣਗੇ ਸਵਾਰ ਕੇ।